ਦੇਖ ਲਓ, ਇੱਥੇ ਮੇਰੀ ਸਹੇਲੀ ਦਾ ਘਰ ਸੀ, ਢਾਹ ਕੇ ਇਹ ਬਣ ਗਿਆ। ਆ ਗੱਡੀ ਦੇ ਅੱਗੇ ਅੰਕਲ ਪਤਾ ਨਹੀਂ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਅਚਾਨਕ ਪ੍ਰੋਗਰਾਮ ਬਦਲਿਆ। ਸ਼ਾਮ ਦਾ ਟਾਈਮ ਹੋ ਗਿਆ, ਛੇ ਵੱਜ ਗਏ ਨਾ, ਵੱਜ ਗਏ ਹੋਣਗੇ। ਹਾਂ, ਗੁੱਡੀ ਕਹਿੰਦੀ ਹਾਂ ਛੇ ਵੱਜ ਗਏ, ਅਸੀਂ ਕਿਤੇ ਚੱਲੇ ਆ। ਜਾਣਾ ਤਾਂ ਦਸ ਮਿੰਟ ਦੇ ਰਸਤੇ ਸੀ, ਫਿਰ ਇਧਰੋਂ ਬੱਚਿਆਂ ਦੀ ਡਿਮਾਂਡ ਆਈ, ਕਹਿੰਦਾ ਚਲੋ ਰਸਤਾ ਬਦਲਦੇ ਆ। ਹੁਣ ਰਸਤਾ ਥੋੜਾ ਦੂਰੀ ਤੈਅ ਕਰ ਰਹੇ ਹਾਂ, ਰਾਤ ਦਾ ਸਫ਼ਰ ਕਰ ਰਹੇ ਹਾਂ, ਹਨਾ।
ਘੁੰਮਣ ਚੱਲੇ ਆ।
ਜ਼ਿੰਦਗੀ 'ਚ ਕਦੇ ਕਦੇ ਮੌਕੇ ਲੈ ਲੈਣੇ ਚਾਹੀਦੇ ਨੇ ਖਾਸ, ਕੁਝ ਖਾਸ ਪਲ।
ਘੁੰਮਣ ਚੱਲੇ ਆ ਉਹ ਤਾਂ ਕਹਿੰਦੇ ਨੇ।
ਘੁੰਮਣ ਚੱਲੇ ਆ ਜੀ, ਜਪਜੀ ਕਹਿੰਦੀ ਤੁਹਾਨੂੰ ਮੈਂ ਦੱਸਦਾ ਸੀ ਘੁੰਮਣ ਚੱਲੇ ਆ। ਤੇ ਆਜੋ ਫਿਰ ਕਿੱਥੇ ਚੱਲੇ ਆ, ਬਣੇ ਰਹੋ ਬਲੌਗ ਦੇ ਨਾਲ।
ਕਿੱਥੇ ਆ ਜੁਗਨੂ?
ਕਿੱਥੇ ਜਾਣਾ?
ਇੱਥੇ ਜੁਗਨੂ ਰੈਸਟੋਰੈਂਟ ਆ, ਵਧੀਆ ਨੇ ਉਰੇ ਵੀ।
ਨਹੀਂ ਪਾਪਾ, ਮੈਕਡੋਨਲਡ।
ਅੱਛਾ, ਬਾਪ ਧੀ ਨੇ ਡਿਸਾਈਡ ਕਰ ਰਹੇ ਨੇ ਕਿ ਰੋਟੀ ਪਾਣੀ ਦਾ ਜਾਂ ਫਿਰ ਇਹਨਾਂ ਨੇ ਚਾਕਲੇਟ ਸ਼ੇਕ।
ਰੁਕੋ।
ਚਾਕਲੇਟ।
ਹਾਂ, ਉੱਥੇ ਕਿੱਥੇ?
ਉੱਥੇ Eating Eating ਵਾਲੇ ਤੇ।
Eating ਵਾਲੇ ਤੇ ਜਾਣਾ। ਹਾਂ, Eating ਵਾਲੇ ਹੀ ਨੇ ਉਹ ਪੁੱਤ, ਤੇ ਖਾਣ ਨੂੰ ਹੀ ਮਿਲਦਾ। ਜਪਜੀ ਦੱਸੂਗੀ।
Eating ਵਾਲੇ।
ਹਾਂ,
ਅੰਗਰੇਜ਼ੀ ਮੈਡਮ।
ਅੱਜ ਕੱਲ ਜਪਜੀ ਅੰਗਰੇਜ਼ੀ 'ਚ ਗੱਲ ਕਰਦੀ ਹੈ ਜੀ।
ਮੈਂ ਨਿਰਵਾਲ ਦੇ ਵਿੱਚੋਂ ਵੀ ਸਾਰਾ ਕੁਝ ਮਿਲ ਜਾਣਾ ਉਰੇ ਕੁਛ
ਅੱਛਾ ਜੀ, ਚਲੋ ਕੋਈ ਨਾ, ਦੇਖੋ ਕਿੱਧਰ ਨੂੰ ਜਾਣਾ। ਜਪਜੀ ਹਾਂ, ਅੱਗੇ ਤਾਂ ਬੋਲੀ ਨਹੀਂ Eating ਤੋਂ ਬਾਅਦ।
ਪਤਾ ਲੱਗ। ਪਹੁੰਚ ਗਏ ਉੱਥੇ ਤਾਂ ਆਪਾਂ, ਆਹ ਦੇਖ ਪਹੁੰਚ ਗਏ ਆਪਾਂ ਉੱਥੇ ਤਾਂ।
ਨਾ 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 ਬਾਈ।
ਇੱਕ ਆ ਵੀ ਬਣਿਆ ਹੋਇਆ ਨਿਰਵਾਲ,
ਹੂੰ, ਬੈਸਟ ਹੈ ਇਹ, ਸਾਰੇ ਹੀ ਆਉਂਦੇ ਨੇ।
ਇੱਥੇ ਵੀ ਖਾਣ ਪੀਣ ਲਈ ਆ।
ਮੈਂ ਨਾ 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 ਨਾ।
ਨਾ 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 ਨਾ, ਜਿੱਥੇ ਹੁਣ ਵੱਡੀ ਨੇ ਕਹਿਤਾ ਉਧਰ ਨੂੰ ਹੀ ਜਾਣਾ ਪੈਣਾ ਮੁੰਡਿਆ। ਅੱਜ ਖੁਸ਼ੀ ਦੀ ਫਰਮਾਇਸ਼ ਤੇ।
ਪਾਪਾ ਨੇ ਅਚਾਨਕ ਦੱਸਤਾ ਨਾ ਕਿ ਉੱਥੇ ਚੱਲਦੇ ਆ, ਫਿਰ ਬਸ ਹੁਣ ਹਮ ਹੀ ਮਾਰ ਗਈ ਹੁਣ ਬਾਅਦ ਚੋਂ।
ਹਾਂ ਹਾਂ, ਕਈ ਵਾਰ ਦਿਲ ਦੀ ਸੁਣ ਲੈਣੀ ਚਾਹੀਦੀ ਆ। ਸਾਡੇ Driver ਤਾਂ ਕਾਹਨੂੰ ਕਹਿਣਾ, ਅੱਜ ਮੇਰਾ ਘਰ ਵਾਲਾ ਰਾਤ ਦੀ ਡਰਾਈਵ ਕਰੂਗਾ, ਫਸਟ ਟਾਈਮ, ਅੱਜ ਪਹਿਲੀ ਡਰਾਈਵ
ਨਹੀਂ
ਜਿੱਦਣ ਲੈ ਕੇ ਰਾਤ ਨੂੰ
ਆ।
ਨਹੀਂ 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 ਨਹੀਂ,
ਲੈ ਕੇ ਆਇਆ ਮੈਂ,
ਹਾਂ ਹਾਂ, ਫਸਟ ਟਾਈਮ ਨਹੀਂ,
ਫਸਟ ਟਾਈਮ ਨਹੀਂ।
ਜਿੱਦਣ ਲੈ ਕੇ ਆਇਆ ਰਾਤ ਨੂੰ ਲੈ ਕੇ ਆਇਆ ਨਾ ਮੈਂ।
you are wrong ਮਾਮੀ। ਹਾਂ
ਪਰ ਤੁਸੀਂ ਸੱਤ ਵਜੇ ਘਰੇ ਆ ਗਏ ਸੀ।
ਹਾਂ, ਜਦੋਂ ਪਾਪਾ ਆਏ ਸੀ ਉਦੋਂ ਆਪਾਂ ਲੈ ਕੇ ਵੀ ਗਏ ਸੀ ਪਾਪਾ ਨੂੰ ਕਿ ਇੱਕ ਗੇੜੀ ਲਵਾਇਆ ਆਂਦੇ ਆ। ਪਾਪਾ ਨੇ ਕਿਹਾ ਸੀ ਰਾਤ ਦੀ Driving ਬਹੁਤ ਔਖੀ ਲੱਗਦੀ ਹੈ ਮੈਨੂੰ।
ਹਾਂ,
ਉਹ ਉਦਣ ਲੱਗਦੀ ਸੀ,
ਉਹ ਦਿਨ ਕਿਲੋਮੀਟਰ ਸੀ, ਉਹ ਦਿਨ ਪਹਿਲਾ ਦਿਨ ਸੀ।
ਉਦਣ ਲੈ ਕੇ ਆਇਆ ਸੀ, ਥੱਕਿਆ ਪਿਆ ਸੀ ਮੈਂ।
ਅੱਜ ਨਾ ਲੌਂਗ ਡਰਾਈਵ ਹੈ ਜੀ, ਪਹਿਲੀ ਲੌਂਗ ਡਰਾਈਵ ਆ। ਇਹ ਕਹਿਣ ਦਾ ਮਤਲਬ ਆ, ਭਾਵ ਇਹ ਨਿਕਲਦਾ ਸਾਰੀ ਗੱਲ ਦਾ। ਇਹ ਬਾਪ ਧੀ ਤਾਂ ਆਪਣੀ ਆਪਣੀ ਕਹੀ ਜਾਂਦੇ।
ਲੌਂਗ ਡਰਾਈਵ ਇੰਨੀ ਵੀ ਨਹੀਂ ਹੋਊਗੀ, ਅੱਠ ਵਜੇ ਵਾਲਾ ਟਾਈਮ ਹੋਊਗਾ, ਸੇਮ ਟਾਈਮਿੰਗ ਹੋਊਗੀ।
ਚੱਲ ਕੋਈ ਨਾ ਕੋਈ ਨਾ, ਦੇਖਦੇ ਆ। ਲੌਂਗ ਡਰਾਈਵ ਵੀਹ ਤੀਹ ਕਿਲੋਮੀਟਰ ਤਾਂ ਚੱਲਣਾ ਹੀ ਆ।
ਵੀਹ ਤੀਹ ਕਿਲੋਮੀਟਰ, ਇਹ ਦਸ ਕਿਲੋਮੀਟਰ ਦੇ ਅੰਦਰ ਆ ਆਪਾਂ ਨੂੰ, ਵੀਹ ਤੀਹ ਕਿਲੋਮੀਟਰ ਕਿੱਥੇ
ਕੋਈ ਨਾ, ਕਦੇ ਹੋਰ ਟਾਈਮ ਚੱਲਾਂਗੇ ਲੌਂਗ ਡਰਾਈਵ।
ਨਹੀਂ, ਬਸ ਅਪ ਡਾਊਨ ਦਸ ਚ ਆ।
ਨਾ, ਅਪ ਡਾਊਨ ਵੀਹ ਦਾ ਹੋਊਗਾ।
ਹਾਂ ਫਿਰ ਨਹੀਂ, ਲੌਜੀਕਲ ਗੱਲ ਹੀ ਨਹੀਂ ਕਰਦੇ। ਲਾ ਲਾ ਲਾ, ਜਬ ਜੀ ਸੀਟ ਬੈਲਟ ਲਗਾਉਣੀ ਹੈ ਤੇਰੇ ਮੈਂ। ਅੱਛਾ
ਲੱਗੀ ਹੋਈ।
ਲੱਗੀ ਤਾਂ ਹੋਈ ਹੈ।
ਲੱਗੀ ਹੋਈ ਆ, ਮੈਂ ਨਹੀਂ ਦੇਖੀ ਹੈਗੀ। ਲੱਗੀ ਹੋਈ ਆ ਜੱਪੂ?
ਅਗਲੀ ਨੇ ਪਹਿਲਾਂ ਬੈਠ ਕੇ ਸੀਟ ਬੈਲਟ ਨਹੀਂ ਲਾਈ।
ਹਾਂਜੀ।
ਜਦ
ਚਲੋ ਇੱਥੇ ਮੇਰੀ ਸਹੇਲੀ ਦਾ ਘਰ ਸੀ, ਢਾਹ ਕੇ ਇਹ ਬਣ ਗਿਆ। ਸਭ ਕੁਝ ਚੇਂਜ ਹੋ ਗਿਆ ਇੱਧਰ, ਵਕਤ ਦੇ ਨਾਲ ਸਭ ਬਦਲ ਜਾਂਦਾ।
ਐਮ ਫॉर ਮੈਕਡੋਨਲਡ। ਉਹ ਦੇ ਅੱਗੇ, ਉਹ ਦੇ ਸਾਹਮਣੇ ਬੜੀ ਸਾਰੀਆਂ ਨੇ ਉਹ।
ਉਹ ਬਣਿਆ ਹੋਇਆ
ਹਾਂਜੀ, ਇੱਥੇ ਜਾਣਾ ਆਪਾਂ।
ਹਾਂਜੀ, ਉਹ ਬਣਿਆ ਹੋਇਆ।
ਇੱਧਰ ਪਹੁੰਚ ਚੁੱਕੇ ਆ।
ਹਾਂਜੀ, ਪਹੁੰਚ ਚੁੱਕੇ, ਹੁਣ ਪਾਰਕ ਕਰਾਂਗੇ ਇਹਨੂੰ। ਜਾਂਦੀ ਹੈ ਜਬ ਜੀ ਟੌਰ ਨਾਲ, ਇਹਨੂੰ ਵਿੱਚ ਹੀ ਰੱਖ, ਕੋਈ ਨਾ ਗੱਲ ਕਰਾਂਗੇ।
ਆਜੋ ਵਿੱਚ ਬਾੜ ਦਿੰਦੇ ਆ।
ਚਲ ਹਾਂ,
ਗੱਲ ਦਾ ਪਤਾ ਨਹੀਂ ਕਦੋਂ ਕਰ।
ਚਲ ਕੋਈ ਨਾ। ਉਸ ਦਿਨ ਅਸੀਂ ਕੁਝ ਸਮਾਨ ਖਰੀਦਿਆ ਹੋਣੇ, ਜ਼ਿਆਦਾ ਪੈਸੇ ਕੱਟ ਲਿਓ, ਉਹਨਾਂ ਦੇ ਵਿੱਚੇ ਪਏ ਨੇ ਕਾਗਜ਼ 'ਚ। ਕੋਈ ਬਾਤ ਨਹੀਂ, ਸਵਾਲੋ ਤੁਸੀਂ ਬੋਲਟ।
ਠੀਕ ਆ।
ਹਾਂਜੀ, ਪਹੁੰਚ ਗਏ। ਪਾਪਾ ਨੂੰ ਆ ਜਾਂਦੇ। ਚੱਲ ਪੱਪਾ ਜੀ ਚਲੋ।
ਚਲੋ
ਹਾਂ ਚੱਲੀ, ਪਹਿਲਾਂ ਆਪਾਂ ਕੁਝ ਖਾ ਲਈਏ ਪੁੱਤ। ਚਲੋ ਲਓ ਜੀ, ਆਰਡਰ ਅਸੀਂ ਕਰਤਾ ਤੇ ਜਪਜੀ ਇੰਤਜ਼ਾਰ ਕਰ ਰਹੀ ਆ ਆਰਡਰ ਕਿੰਨੇ ਟਾਈਮ ਤੱਕ ਮਿਲਦਾ। ਵੈਸੇ ਆਰਡਰ ਜਲਦੀ ਮਿਲ ਜੂਗਾ ਨਾ ਜੱਪੂ? ਖੁਸ਼ੀ ਇੱਧਰਲੀ ਰਿਸੈਪਸ਼ਨ ਤੇ ਆਰਡਰ। ਸਭ ਦਾ ਖੁਸ਼ੀ ਦੇ ਉਹ ਕੋਨ ਵਾਲੀ ਆਈਸਕ੍ਰੀਮ ਫੇਵਰੇਟ ਹੈ, ਚਾਕਲੇਟ। ਤੇ ਜਪਜੀ ਵੀ ਕਹਿੰਦੀ ਹਾਂ ਮੰਮਾ ਉਹੀ ਠੀਕ ਹੈ। ਇੱਥੇ ਆਰਡਰ ਦੇਣ ਤੋਂ ਬਾਅਦ ਨਾ ਉਹ ਸਕਰੀਨ ਚੱਲਦੀ ਹੈ ਸਾਹਮਣੇ, ਉਹ ਵਾਲੀ ਆ ਸਰਦਾਰ ਵੀਰੇ ਦੇ ਉੱਪਰਲੀ ਸਾਈਡ। ਇੱਥੇ ਆਪਣਾ ਆਰਡਰ ਦਿਖਦਾ ਤੇ ਆ ਰਿਸੈਪਸ਼ਨ ਤੇ ਆਰਡਰ ਮਿਲਦਾ। ਇੱਕ ਸੌ ਨੜਿੰਨਵੇਂ ਫਲਾਣਾ ਧਮਕਾਣਾ ਜਿੰਨਾ ਵੀ ਆ, ਉਹ ਹਿਸਾਬ ਨਾਲ ਇੱਥੇ ਆਰਡਰ ਰਿਸੀਵ ਕਰਨਾ ਪੈਂਦਾ।
ਗਾਣਾ ਵਾਹ ਵਾਹ।
ਹਾਂ, ਹੁਣ ਆਪਣਾ ਕਿੰਨਾ ਨੰਬਰ ਆ? ਇੱਕ ਸੌ ਨੜਿੰਨਵੇਂ। ਸਾਡਾ ਇੱਕ ਸੌ ਨੜਿੰਨਵੇਂ ਆ, ਉਹ ਇੱਥੇ ਬੋਲਣਗੇ, ਫਿਰ ਉਹ ਅਸੀਂ ਆਰਡਰ ਰਿਸੀਵ ਕਰਾਂਗੇ। ਲਓ ਜੀ, ਆਰਡਰ ਰਿਸੀਵ ਕਰ ਲਿਆ। ਮੈਕਸਿਮਮ ਪੰਦਰਾਂ ਕੁ ਮਿੰਟ। ਇੱਧਰ ਆ, ਇਹਦੇ ਵਿੱਚ ਕੀ ਆ? ਅੱਛਾ, ਸ਼ੇਕ ਹੈ, ਹਨਾ? ਹੂੰ ਆਹ ਆਈਸਕ੍ਰੀਮ ਹੈ ਚਾਕਲੇਟ। ਜਬ ਜੀ ਨਾਰਾਜ਼ ਹੋ ਗਈ, ਕਹਿੰਦੀ ਮੰਮਾ ਨੇ ਚਾਕਲੇਟ ਆਈਸਕ੍ਰੀਮ ਨੇ ਮੇਰੀ ਖਾ ਜੂਗੀ। ਚਲੋ, ਇਹ ਡਸਟਬਿਨ ਬਣਿਆ ਹੋਇਆ, ਆਪਾਂ ਇਹਨੂੰ ਕੂੜੇ ਨੂੰ ਬਾਹਰ ਪਾ ਦਈਏ।
ਜਿਹੜਾ ਆ ਮਿੱਠਾ, ਇਹਦੇ ਵਿੱਚ ਦੁੱਧ ਪਾਇਆ ਹੋਇਆ।
ਹੈ। ਹਾਂ।
ਅੱਛਾ, ਜਪਜੀ ਨੂੰ ਸ਼ੇਕ ਪਸੰਦ ਆ ਗਿਆ। ਤੇ ਦੇਖੋ, ਕਦੇ ਕੂੜਾ ਸੁੱਟਣਾ ਨਹੀਂ ਚਾਹੀਦਾ, ਇੱਥੇ ਡਸਟਬਿਨ ਆ, ਉਹ 'ਚ ਪਾਵਾਂਗੇ, ਹਨਾ?
ਮੈਂ ਚੱਲੀ ਆ।
ਦੋਨੋਂ ਖਾਂਦੇ ਆ।
ਖੁਸ਼ੀ ਦਾ ਨਾ ਅਹ, ਖੁਸ਼ੀ ਲਈ ਮੰਗਾਇਆ ਸੀਗਾ ਆਹ ਪੀਣ ਨੂੰ, ਹਨਾ, ਆਰਡਰ ਦੋ ਦਾ ਗਲਤੀ ਨਾਲ ਦਿੱਤਾ ਗਿਆ, ਉਹਦੇ ਕਰਕੇ ਨਾ ਹੁਣ ਉਹ ਵਾਪਸ ਗਏ ਨੇ ਬਾਪਤੀ, ਤੇ ਅਸੀਂ ਦੋਨੋਂ ਖਾਂਦੇ ਆ ਇੰਨੇ, ਹਨਾ ਜੱਪੂ? ਹਾਂ, ਪਹੁੰਚ ਗਏ ਪਿੱਛੇ ਜੱਪੂ? ਠੀਕ ਹੈ। ਆਹ ਕੀ ਤਰੀਕਾ, ਇਹਨੂੰ ਆਪਾਂ ਡਸਟਬਿਨ 'ਚ ਸੁੱਟ ਦਈਏ ਪਹਿਲਾਂ। ਇੱਧਰ ਆ ਡਸਟਬਿਨ ਜੀ। ਅੱਧੀਆਂ ਪਾਰਕਿੰਗਾਂ ਬਾਹਰ ਹੀ ਨੇ, ਬਾਕੀ ਇੱਥੇ ਪਾਰਕਿੰਗ ਅੰਦਰਲੀ ਸਾਈਡ ਹੈਗੀ ਆ। ਥੋੜੇ ਜਿਹੇ ਪੈਸੇ ਭਰਾਓ, ਟਾਈਮ ਤੇ ਪਰਚੀ ਕਟਾਓ ਤੇ ਪਾਰਕਿੰਗ 'ਚ ਇਹਨੂੰ ਲਗਾਓ। ਗੱਡੀ 'ਚ ਬੈਠ ਕੇ ਖਾਣ ਦਾ ਵਧੀਆ ਫਾਇਦਾ। ਅੰਦਰ ਤਾਂ ਨਾ ਭੀੜ ਜੀ ਸੀ। ਨਹੀਂ ਖੋਲਦੇ ਜੱਪੂ।
ਇਹ ਨਹੀਂ ਲਾਇਆ ਸੀ, ਖੁੱਲੇ ਸੀ ਲੋਕ ਤਾਂ।
ਤੁਸੀਂ ਲਾਇਆ ਸੀ?
ਹੋਰ।
ਅੱਛਾ, ਛੁਟਕੀ। ਇਹਨਾਂ ਫਰੈਂਚ ਫਰਾਈ 'ਚ ਨਾ ਇੱਥੇ ਨੂਨ ਨਹੀਂ ਸੀ, ਫਿੱਕੇ ਨੇ।
ਸਾਲਟ ਹੀ ਕਰਾਏ ਫਿਰ।
ਕੋਈ ਨਾ।
ਕਰਾਏ ਨਹੀਂ ਸੋਲਟੀ?
ਕੋ ਕਹਿਣਾ।
ਕਹਿਣਾ ਪੈਂਦਾ, ਕੱਲੇ ਫਰੈਂਚ ਫਰਾਈ ਕਹਿੰਦੇ ਫਰੈਂਚ ਫਰਾਈ ਉਦੋਂ ਅਗਲਾ।
ਅੱਛਾ।
ਸਾਲਟ ਹੀ ਕਰਾਉਣਾ ਫਿਰ ਸਾਲਟ ਹੀ ਕਰੂਗਾ ਅਗਲਾ।
ਅੱਛਾ, ਨਮਕ ਲਈ ਅਲੱਗ ਕਹਿਣਾ ਪੈਂਦਾ ਭਾਈ, ਧਿਆਨ ਰੱਖਿਆ ਕਰੋ।
ਪਹਿਲੀ ਵਾਰ ਆਏ ਸੀ।
ਹੂੰ, ਪਹਿਲੀ ਵਾਰ ਨਹੀਂ।
ਕਾਫੀ ਟਾਈਮ ਬਾਅਦ ਆਏ ਆ, ਭੁੱਲ ਗਏ।
ਹਾਂ, ਪਹਿਲੀ ਵਾਰ ਦੀ ਲਾ ਦੇ, ਲੌਂਗ ਟਾਈਮ ਬਾਅਦ ਆਇਆ ਗਾਇਸ। ਜਬ ਜੀ ਛੋਟੀ ਸੀ ਨਾ, ਜਬ ਜੀ ਤੋਂ ਪਹਿਲਾਂ ਦੇ ਆਏ ਹੈ ਜੱਪੂ। ਹੁਣ ਜਬ ਜੀ ਸਾਡੀ ਏਡੀ ਬੜੀ ਹੋ ਗਈ।
ਇੱਕ ਜਪਜੀ ਨੂੰ ਮਹੀਨੇ ਕੁ ਬਾਅਦ।
ਹਾਂ ਹਾਂ, ਇਸ ਵਾਰ ਅਸੀਂ ਪਾਣੀ ਵਾਲੀ ਬੋਤਲ ਭੁੱਲੇ ਆ। ਜਬ ਜੀ ਕਹਿੰਦੀ ਮੰਮੀ ਮੈਨੂੰ ਛੱਡ ਦੇ, ਮੈਂ ਸੀਟ ਨੂੰ ਫੜ ਕੇ ਬੈਠਦੀ ਆ। ਹੈ ਜੱਪੂ, ਠੀਕ ਹੈ ਇੱਕ ਬਸ ਪਹੁੰਚ ਗਏ ਉਹਦੇ ਘਰੇ।
ਮੇਰਾ ਗਲਾ ਸੁੱਕਿਆ ਜਾਂਦਾ।
ਉਹ ਦੇਖ ਸਾਹਮਣੇ ਰਸਤਾ ਆ ਗਿਆ।
ਉਹ ਆ ਗਈ। ਬਸ ਥੋੜੀ ਜਿਹਾ ਟੱਪ ਗਈ, ਆਪਾਂ ਘਰ ਆ ਗਏ।
ਹਾਂ, ਸਾਹਮਣੇ ਬਸ ਆਪਣਾ ਘਰ ਆ। ਸਾਡਾ ਰਾਤ ਦਾ ਸਫ਼ਰ ਬਹੁਤ ਵਧੀਆ ਰਿਹਾ। ਅਸੀਂ ਦੋ ਘੰਟੇ ਵਧੀਆ ਇੰਜੋਏ ਕੀਤਾ, ਆਉਣਾ ਜਾਣਾ, ਘਰੇ ਪਹੁੰਚਣ ਵਾਲੇ ਅਸੀਂ ਹੋ ਗਏ। ਲੋਕਲ ਏਰੀਏ ਜਾਣਾ ਸੀ, ਚਲੋ ਅਚਾਨਕ ਜਿੱਥੇ ਦਾ ਦਾਣਾ ਪਾਣੀ ਉਧਰ ਦਾ ਬਣ ਗਿਆ ਹਨਾ। ਕਿਹੜਾ ਰੋਜ਼-ਰੋਜ਼ ਘਰੋਂ ਨਿਕਲਣਾ।
ਨਾ ਨਾ
ਲੈ ਹੂੰ ਜਾਣਾ ਮੇਰੇ ਬੱਚੇ। ਜਬ ਜੀ ਖੁਸ਼ ਆ, ਬਸ ਸਾਰੇ ਖੁਸ਼ ਆ। ਖੁਸ਼ੀ ਦੇ ਦਿਆ, ਖੁਸ਼ੀ ਖੁਸ਼ੀ ਦਾ ਨਾਮ ਹੈ ਖੁਸ਼ ਆ।
ਨਾ
ਹਾਂ, ਉਹ ਤਾਂ ਖੁਸ਼ ਰਹਿੰਦੀ ਨੀ ਨਾ।
ਲਾ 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 ਜੀ।
ਨਹੀਂ ਨਹੀਂ, ਉਹ ਬਲੈਕ ਡੋਗੀ ਤਾਂ ਲੰਘ ਗਿਆ ਸੀ, ਐ ਨਹੀਂ ਵਿੱਚ ਆਉਂਦਾ ਉਹ। ਪਹੁੰਚ ਗਏ ਨਾ ਜੱਪੂ? ਹਾਂਜੀ,
ਪਰ ਥੋੜਾ ਜਿਹਾ ਰਸਤਾ ਰਹਿ ਗਿਆ।
ਥੋੜਾ ਜਿਹਾ। ਹਾਂਜੀ ਹਾਂਜੀ। ਲਓ ਜੀ, ਆਟਾ ਪੁੱਛ ਲਈਏ। ਚੱਕੀ ਤੇ ਆਟਾ ਰੱਖਿਆ ਤੇ ਪਹਿਲਾਂ ਲਾਈਟ ਭੱਜੀ ਹੋਈ ਸੀ, ਖੁੱਲੀ ਆ ਚੱਕੀ ਹਜੇ। ਦੇਖਦੇ ਆ ਮਿਲ ਜਵੇ ਤਾਂ, ਕਿਉਂਕਿ ਕੱਲ ਦਾ ਮੀਂਹ ਦੱਸਿਆ, ਤਿੰਨ ਦਿਨ ਮੀਂਹ ਦੱਸਿਆ ਤੇ ਅੱਜ ਤਾਂ ਨਹੀਂ ਪਿਆ। ਹਜੇ ਤਾਂ ਚਿੱਕੜ ਕੱਲ ਵਾਲਾ ਹੀ ਇੱਧਰ।
ਆ ਗੱਡੀ ਦੇ ਅੱਗੇ ਅੰਕਲ ਪਤਾ ਨਹੀਂ ਟੱਲੀ ਹੋਈ ਪਿਆ, ਬਾਕੀ ਰੱਬ ਜਾਣੇ।
ਮੈਂ ਵੀ ਹੁਣ ਦੇਖਿਆ।
ਨਾ ਨਾ ਖਾਧੀ ਪੀਤੀ ਵਾਲਾ ਹੀ ਬੰਦਾ ਲੱਗਦਾ।
ਹਾਂ ਹਾਂ ਚ ਉਹ ਆ।
ਤੁਸੀਂ ਕਿਹੜੇ ਰੰਗ?
ਥੈਲਾ ਕਹਿੰਦੇ ਕਿਹੜੇ ਰੰਗ ਦਾ ਸੀ? ਥੈਲਾ ਸਾਡਾ ਚਿੱਟੇ ਰੰਗ ਦਾ ਸੀ ਬਈ।
ਮੰਮਾ, ਉੱਧਰ ਦੇਖੋ।
ਹਾਂ, ਉਹ ਅੰਕਲ ਪਤਾ ਨਹੀਂ ਕੌਣ ਆ। ਤੇ ਕਣਕ ਨਾ ਅਸੀਂ ਥੋੜੀ ਉਹ ਪਿਆਉਣੀ ਹੁੰਦੇ ਆ, ਵੀਹ ਪੱਚੀ ਕਿਲੋ ਦੇ ਇਰਦ ਗਿਰਦ, ਤੀਹ ਕਿਲੋ ਨਹੀਂ ਅਸੀਂ ਕਰਦੇ। ਆਟਾ ਜਿੰਨਾ ਬੇਹਾ ਹੁੰਦਾ ਨਾ, ਉਨਾ ਟੇਸਟੀ ਨਹੀਂ ਹੁੰਦਾ। ਬਾਕੀ ਦੇਖੋ ਅੰਕਲ ਕੌਣ ਆ ਬਈ।
ਸੱਪ ਸੁੱਪ ਹੋ ਸਕਦਾ।
ਇੱਥੇ ਨਹੀਂ ਸੌਣਾ ਚਾਹੀਦਾ।
ਹਾਂ।
ਹੁਣ ਇਹ ਅੰਕਲ ਨੂੰ ਕੌਣ ਸਮਝਾਵੇ?
ਹੂੰ।
ਇਹ ਅੰਕਲ ਇੱਥੇ ਹੀ ਪੈ ਗਿਆ। ਫੇਰ ਆਉਂਦੇ ਨੇ।
ਉਰੇ।
ਪੈਸੇ ਰਹਿ ਗਏ ਸੀ ਜੀ।
ਇੱਕ ਅੰਕਲ ਸੁੱਤਾ ਪਿਆ ਉਰੇ।
ਅੱਛਾ, ਇਹ ਵੀ ਜ਼ਰੂਰੀ ਆ। ਸੁੱਤਾ ਪਿਆ। ਹਾਂ ਪੁੱਤ, ਕੋਈ ਨਾ ਕਰ ਦਿੰਦਾ ਹੀਲਾ। ਤੂੰ ਧਿਆਨ ਨਾਲ ਬੈਠਣੀ ਛੁਟਕੀ। ਉਹ ਵੀ ਆਟਾ ਆ ਗਿਆ, ਆ ਗਿਆ ਜੱਪੂ ਆਟਾ। ਚਲੋ, ਫਾਈਨਲੀ ਆਟਾ ਮਿਲ ਗਿਆ
ਆਪਣਾ ਹਬ
ਉਹਨੇ ਕੀ ਖਾਧਾ ਹੋਣਾ ਉਹਨੇ?
ਹਨਾ। ਪਾਪਾ ਕਹਿੰਦੇ ਕੁਛ ਖਾਧਾ ਪੀਤਾ ਨੂੰ।
ਵੱਧ ਘੱਟ ਖਾ ਲਿਆ ਹੋਣਾ।
ਹਾਂ ਲਓ ਜੀ, ਅਸੀਂ ਪਹੁੰਚ ਗਏ ਘਰੇ। ਮੈਂ ਤੇ ਜਪਜੀ ਇਸੀ ਦੇ ਨਾਲ Blog the and ਕਰਦੇ ਹਾਂ। ਜਪਜੀ ਬੋਲੋ,
ਐਂਡ ਕਰਦੇ ਹਾਂ ਰੀ।
ਉਹ ਮੈਸੇਜ ਦਿੰਦੇ, like, comment, share.
ਬੋਲੋ ਜੈ ਮਾਤਾ।
Comment ਕਰਨੇ, like, comment, share.
Please like, comment, share. Bye bye.
Bye bye.